ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਿਹਤ ਸੇਵਾਵਾਂ ਨੂੰ ਨਜ਼ਦੀਕ ਲਿਆਉਂਦੇ ਹੋਏ ਸ਼ੁਰੂ ਕੀਤੇ ਗਏ ਮੁਹੱਲਾ ਕਲੀਨਿਕਾਂ ਨੇ ਲੋਕਾਂ ਵਿੱਚ ਨਵੀਂ ਉਮੀਦ ਜਗਾਈ ਹੈ। ਅੱਜ ਤਰਨਤਾਰਨ ਦੇ ਸਿਵਲ ਹਸਪਤਾਲ ਦੇ ਐਸਡੀਓ ਡਾਕਟਰ ਸਰਬਜੀਤ ਸਿੰਘ ਵੱਲੋਂ ਵੱਖ-ਵੱਖ ਮੁਹੱਲਾ ਕਲੀਨਿਕਾਂ ਦਾ ਦੌਰਾ ਕੀਤਾ ਗਿਆ, ਜਿਸ ਦੌਰਾਨ ਉਹਨਾਂ ਨੇ ਇਹਨਾਂ ਸਿਹਤ ਕੇਂਦਰਾਂ ਦੀ ਕਾਰਗੁਜ਼ਾਰੀ ਦੀ ਜਾਂਚ ਕੀਤੀ। ਇਹ ਮੁਹੱਲਾ ਕਲੀਨਿਕ ਨਾ ਸਿਰਫ ਮੁਫਤ ਦਵਾਈਆਂ ਤੇ ਟੈਸਟ ਮੁਹੱਈਆ ਕਰਵਾ ਰਹੇ ਹਨ, ਬਲਕਿ ਇਹਨਾਂ ਦੀ ਸੁਚੱਜੀ ਸੇਵਾ ਨੇ ਲੋਕਾਂ ਦਾ ਮਨ ਵੀ ਜਿੱਤ ਲਿਆ ਹੈ। ਤਰਨਤਾਰਨ ਸ਼ਹਿਰ ਦੇ ਸੱਚਖੰਡ ਰੋਡ ਸਥਿਤ ਮੁਹੱਲਾ ਕਲੀਨਿਕ ਵਿੱਚ ਲੇਡੀ ਡਾਕਟਰ ਰਚਨਾ ਨੇ ਆਪਣੀ ਮਿੱਠੀ ਬੋਲਚਾਲ ਅਤੇ ਮਰੀਜ਼ਾਂ ਨਾਲ ਪਿਆਰ ਭਰੇ ਵਿਵਹਾਰ ਰਾਹੀਂ ਵਿਸ਼ੇਸ਼ ਪ੍ਰਭਾਵ ਛੱਡਿਆ ਹੈ। ਮਰੀਜ਼ ਕਹਿੰਦੇ ਹਨ, ਉਹ ਸਿਰਫ ਦਵਾਈ ਨਹੀਂ, ਸਹਿਯੋਗ ਅਤੇ ਸੰਤੁਸ਼ਟੀ ਵੀ ਲੈ ਕੇ ਜਾਂਦੇ ਹਨ। ਸਮਾਜ ਸੇਵਕ ਗੁਰਸੇਵਕ ਸਿੰਘ ਅਤੇ ਇਲਾਕਾ ਨਿਵਾਸੀਆਂ ਵੱਲੋਂ ਡਾਕਟਰ ਸਰਬਜੀਤ ਸਿੰਘ ਅਤੇ ਡਾਕਟਰ ਰਚਨਾ ਦਾ ਸਨਮਾਨ ਵੀ ਕੀਤਾ ਗਿਆ। ਇਹ ਉਪਰਾਲਾ ਇਹ ਦਰਸਾਉਂਦਾ ਹੈ ਕਿ ਪੰਜਾਬ ਸਰਕਾਰ ਵਿਧਾਨ ਸਭਾ ਚੋਣਾਂ ਦੌਰਾਨ ਕੀਤੇ ਵਾਅਦੇ ਇੱਕ ਇੱਕ ਕਰਕੇ ਪੂਰੇ ਕਰਨ ਦੀ ਦਿਸ਼ਾ ਵਿੱਚ ਲਗਾਤਾਰ ਅੱਗੇ ਵਧ ਰਹੀ ਹੈ।
ਤਰਨਤਾਰਨ ਸਿਵਲ ਹਸਪੀਟਲ ਦੇ ਅਧੀਨ ਮੇਰੇ ਕੋਲ ਚਾਰ ਮੁਹੱਲਾ ਕਲੀਨਿਕ ਹੈਗੇ ਨੇ, ਜਿਹਦੇ 'ਚ ਸੱਚਖੰਡ ਰੋਡ ਵੀ ਉਹਨਾਂ ਵਿੱਚੋਂ ਇੱਕ ਹੈਗਾ। ਅੱਜ ਮੈਂ ਸੱਚਖੰਡ ਰੋਡ ਇੱਥੇ ਵਿਜ਼ਿਟ ਕੀਤੀ ਹੈ। ਮੁਹੱਲੇ ਵਾਲਿਆਂ ਨੇ ਮੈਨੂੰ ਸਨਮਾਨਿਤ ਵੀ ਕੀਤਾ ਔਰ ਬੜਾ ਹੀ ਪਿਆਰ ਬਖਸ਼ਿਆ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਮੇਰੇ ਜਿਹੜਾ ਮੁਹੱਲਾ ਕਲੀਨਿਕ ਸੱਚਖੰਡ ਰੋਡ 'ਤੇ ਹੈ, ਇਹਦੀਆਂ ਸਿਹਤ ਸੇਵਾਵਾਂ ਬਹੁਤ ਹੀ ਅੱਛੀਆਂ। ਡਾਕਟਰ ਰਚਨਾ ਇੱਥੇ ਮੈਡੀਕਲ ਅਫਸਰ ਨੇ ਔਰ ਉਹਨਾਂ ਦਾ ਪਬਲਿਕ ਨਾਲ ਡੀਲਿੰਗ ਜਿਹੜੀ ਹੈ ਅੱਜ ਸਾਫ਼ ਨਜ਼ਰ ਆ ਰਹੀ ਹੈ ਵੀ ਕਿੰਨਾ ਲੋਕ ਪਿਆਰ ਕਰਦੇ ਨੇ, ਕਿੰਨਾ ਮਾਨ ਸਨਮਾਨ ਦਿੰਦੇ ਨੇ। ਇਸ ਤੋਂ ਇਲਾਵਾ ਮੈਂ ਆਪਣੇ ਜਿਹੜਾ ਸਟਾਫ ਹੈ ਉਹਨਾਂ ਨੂੰ ਪਹਿਲਾਂ ਵੀ ਐਡਵਾਈਸ ਕੀਤੀ ਹੋਈ ਹੈ ਵੀ ਜਿਹੜਾ ਵੀ ਮਰੀਜ਼ ਆਵੇ, ਉਹ ਰੱਬ ਦਾ ਰੂਪ ਹੀ ਹੁੰਦਾ, ਉਹਨੂੰ ਰੱਬ ਦਾ ਰੂਪ ਹੀ ਦੇਖਣਾ ਵਾ, ਕਿਉਂਕਿ ਹਸਪਤਾਲਾਂ 'ਚ ਦੁਖੀ ਬੰਦਾ ਹੀ ਆਉਂਦਾ ਵਾ, ਚੰਗਾ ਭਲਾ ਬੰਦੇ ਘੱਟ ਹੀ ਆਉਂਦੇ ਆ। ਮੈਂ ਚਾਹੁੰਦਾ ਵੀ ਜੇ ਅਸੀਂ ਦੁੱਖ ਦੂਰ ਉਹਨਾਂ ਦੇ ਕਰ ਦਿੰਦੇ ਹਾਂ, ਉਹ ਇਹ ਸੋਚ ਕੇ ਆਉਂਦੇ ਆ ਵੀ ਹਸਪਤਾਲ 'ਚ ਨਹੀਂ, ਰੱਬੀ ਸਬੱਬੀ ਜਗ੍ਹਾ 'ਤੇ ਜਾ ਰਹੇ ਹਾਂ। ਔਰ ਜੋ ਮੇਰੀਆਂ ਹਦਾਇਤਾਂ ਵਾ, ਡਾਕਟਰ ਰਚਨਾ ਉਹ ਤੋਂ ਵੀ ਜ਼ਿਆਦਾ ਵਧੀਆ ਉਪਰਾਲਾ ਕਰ ਰਹੇ ਨੇ। ਉਹਦਾ ਇਹੀ ਕਾਰਨ ਹੈ ਕਿ ਮੁਹੱਲੇ ਵਾਲੇ ਸਾਰੇ ਜਿਹੜੇ ਨੇ ਇਹਨਾਂ ਨੂੰ ਬਹੁਤ ਮਾਨ ਸਨਮਾਨ ਕਰਦੇ ਨੇ, ਬਹੁਤ ਇੱਜ਼ਤ ਬਖਸ਼ ਰਹੇ ਨੇ। ਉਸ ਤੋਂ ਇਲਾਵਾ ਮੈਂ ਮੁਹੱਲਾ ਨਿਵਾਸੀਆਂ ਨੂੰ, ਸੱਚਖੰਡ ਰੋਡ ਵਾਲਿਆਂ ਨੂੰ ਐਡਵਾਈਸ ਕਰਾਂਗਾ ਵੀ ਜਿਵੇਂ ਹੁਣ ਆਉਣ ਵਾਲਾ ਸਮਾਂ ਜਿਹੜਾ ਹੈਗਾ ਵਾ, ਬਰਸਾਤੀ ਮੌਸਮ ਦਾ ਆ ਰਿਹਾ ਵਾ, ਜਿਹਦੇ 'ਚ ਡੇਂਗੂ ਦੀਆਂ ਪ੍ਰੋਬਲਮਸ, ਟੱਟੀਆਂ ਉਲਟੀਆਂ ਦੀਆਂ ਜਿਹੜੀਆਂ ਉਹਨਾਂ ਦਾ ਜ਼ਿਆਦਾ ਦਿੱਕਤ ਆਉਂਦੀ ਹੈ, ਬੁਖਾਰ ਦੀ ਮੁਸ਼ਕਲ ਆ ਰਹੀ ਹੈ। ਸਾਡਾ ਜਿਹੜਾ ਸੱਚਖੰਡ ਰੋਡ ਹੈ, ਕਾਫੀ ਦਵਾਈਆਂ ਇੱਥੇ ਸਾਰੀਆਂ ਆਲਮੋਸਟ ਫ੍ਰੀ ਆ ਰਹੀਆਂ ਵਾ, ਜਿੰਨੀਆਂ ਵੀ ਦਵਾਈਆਂ ਬੁਖਾਰ ਦੀਆਂ ਨੇ, ਟੱਟੀਆਂ ਉਲਟੀਆਂ ਦੀਆਂ ਨੇ, ਦੂਸਰੀਆਂ ਦਵਾਈਆਂ ਨੇ। ਮੈਂ ਸਪੈਸ਼ਲੀ ਡੇਂਗੂ 'ਤੇ ਸਟ੍ਰੈਸ ਕਰਨਾ ਚਾਹੁੰਦਾ ਵਾਂ, ਕਿਉਂਕਿ ਡੇਂਗੂ ਦਾ ਜਿਹੜਾ ਬੁਖਾਰ ਹੈ ਉਹ ਬਹੁਤ ਜ਼ਿਆਦਾ ਤੰਗ ਕਰਦਾ ਅਤੇ ਬਰਸਾਤੀ ਦਿਨਾਂ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ। ਉਹਦਾ ਮੇਨ ਕਾਰਨ ਹੈ ਉਹ ਇੱਕ ਮੱਛਰ ਹੈਗਾ, ਉਹਦੇ ਕਰਕੇ ਹੁੰਦਾ। ਨਾਲੇ ਪਾਣੀ ਖੜ੍ਹਾ ਨਹੀਂ ਹੋਣ ਦੇਣਾ, ਪਾਣੀ ਖੜ੍ਹਾ ਹੋਏਗਾ ਉਹਦੇ 'ਤੇ ਮੱਛਰ ਪਨਪੇਗਾ ਅਤੇ ਡੇਂਗੂ ਦੀ ਵਰਗੀਆਂ ਬਿਮਾਰੀਆਂ ਜਿਹੜੀਆਂ ਉਹ ਹੋਣਗੀਆਂ। ਮੁਹੱਲਾ ਨਿਵਾਸੀਆਂ ਨੂੰ ਮੇਰੀ ਇਹੀ ਰਿਕੁਐਸਟ ਆ ਵੀ ਆਪਣੇ ਘਰਾਂ ਦੇ ਬਾਹਰ ਪਾਣੀ ਨਾ ਖੜ੍ਹਾ ਹੋਣ ਦੇਣ, ਤੇ ਜੇ ਵੀ ਕਿਸੇ ਨੂੰ ਬੁਖਾਰ ਦੀ ਦਿੱਕਤ ਹੈ, ਸਭ ਤੋਂ ਪਹਿਲਾਂ ਇੱਥੇ ਆਉਣ ਸੱਚਖੰਡ ਰੋਡ। ਜੇ ਇਹਨਾਂ ਨੂੰ ਜ਼ਿਆਦਾ ਦਿੱਕਤ ਲੱਗੇਗੀ, ਫਿਰ ਉਹ ਪੇਸ਼ੈਂਟ ਨੂੰ ਸਾਡੇ ਕੋਲ ਸਿਵਲ ਹਸਪਤਾਲ ਰੈਫਰ ਕਰ ਦਿੰਦੇ ਨੇ। ਸੋ ਮੈਂ ਦੁਬਾਰਾ ਇੱਕ ਇੱਕ ਵਾਰੀ ਸੱਚਖੰਡ ਰੋਡ ਵਾਲੇ ਮੁਹੱਲਾ ਨਿਵਾਸੀਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਵੀ ਜਿਨ੍ਹਾਂ ਨੇ ਇੰਨਾ ਮਾਨ ਸਨਮਾਨ ਬਖਸ਼ਿਆ।